ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਅੱਜ ਵਾਲੇ ਸੂਟ ਬਹੁਤ ਘੱਟ ਰੇਟ 'ਚ ਹੋਣ ਵਾਲੇ ਆ। ਫਸਟ ਆਪਣੇ cotton ਦਾ ਸੂਟ ਰਹੇਗਾ, ਨਾਲ cotton ਦਾ ਹੀ ਦੁਪੱਟਾ ਹੋਏਗਾ। ਇਹ ਇਹਨਾਂ ਦਾ ਪ੍ਰਾਈਸ ਰਹੇਗਾ 999 ਰੁਪਏ ਦੇ ਤਿੰਨ ਸੂਟ। ਤਿੰਨ ਸੂਟ ਤੁਸੀਂ 999 ਵਿੱਚ ਬਾਈ ਕਰ ਸਕਦੇ ਹੋ। ਸਪੈਸ਼ਲ ਆਫਰ ਲੱਗੀ ਹੈ, ਡਿਸਕਾਊਂਟ ਤੇ ਸੂਟ ਲਾਏ ਹੋਏ ਆ। ਨੈਕਸਟ ਆ ਵਾਲੇ ਬਹੁਤ ਸੋਹਣੇ cotton ਦੇ ਸੂਟ ਹੈ ਜੀ। ਠੀਕ ਹੈ ਜੀ, ਨਾਲ cotton ਦਾ ਕੰਟਰਾਸਟ ਪਲੇਨ ਜਿਹੜੇ ਆ ਬਾਟਮ ਰਹੇਗੀ। ਠੀਕ ਹੈ ਜੀ, ਬਹੁਤ ਸੋਹਣੇ ਇਹ ਵੀ ਰੰਗ ਹੈ। ਨੈਕਸਟ ਆ ਵਾਲੇ ਕੋਟਾ ਡੋਰੀਏ ਦੇ ਆ ਗਏ, ਬਹੁਤ ਵਧੀਆ ਸੂਟ, ਇਹ ਵੀ ਕਲੈਕਸ਼ਨ ਬਹੁਤ ਵਧੀਆ ਜੀ। ਨੈਕਸਟ ਆ ਵਾਲੀ ਸ਼ਰਟ ਪਿਓਰ cotton ਦੀ ਹੋਏਗੀ, ਬਾਟਮ ਨਾਲ cotton 'ਚ ਹੋਏਗੀ। ਨੈਕਸਟ ਆ ਵਾਲੇ ਆਲ ਓਵਰ cotton ਦੇ ਸੂਟ ਹੋਣਗੇ, ਨਾਲ ਮਸਲੀਨ cotton ਦਾ ਦੁਪੱਟਾ ਰਹੇਗਾ। ਇਹਨਾਂ ਤੇ ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਕੀਤਾ ਹੈ, ਬਾਜੂ ਤੇ ਵੀ ਕੰਮ ਕੀਤਾ ਹੋਇਆ ਆ। ਨੈਕਸਟ ਆ ਵਾਲੇ ਬਹੁਤ ਸੋਹਣੇ ਸੂਟ ਹੈ ਜੀ, ਇਹ ਵੀ 999 ਰੁਪਏ ਦੇ ਤਿੰਨ ਸੂਟ ਹੋਣਗੇ। ਇਹ ਵੀ cotton ਦਾ ਹੀ ਫੈਬਰਿਕ ਰਹੇਗਾ ਜੀ, ਨਾਲ ਬਾਟਮ ਕੰਟਰਾਸਟ ਪਲੇਨ ਰਹੇਗੀ, ਸ਼ਿਪਿੰਗ ਫ੍ਰੀ ਰਹੇਗੀ। ਅੱਜ ਵਾਲੇ ਸੂਟਾਂ 'ਚ ਬਹੁਤ ਹੀ ਜ਼ਿਆਦਾ ਡਿਸਕਾਊਂਟ ਲਾਇਆ ਹੋਇਆ ਆ। ਜਲਦੀ ਤੋਂ ਜਲਦੀ ਇਹ ਸਿਲੈਕਟ ਕਰੀ ਚੱਲੋ ਤੇ ਆਪਣਾ ਆਰਡਰ ਜਿਹੜਾ ਬੁੱਕ ਕਰਵਾਈ ਚੱਲੋ। ਇਹ ਵੀ 999 ਰੁਪਏ ਦੇ ਵਿੱਚ ਤਿੰਨ ਸੂਟ ਤੁਹਾਨੂੰ ਮਿਲਣਗੇ। ਠੀਕ ਹੈ ਜੀ, ਬਹੁਤ ਘੱਟ ਡਿਸਕਾਊਂਟ ਤੇ ਤੁਹਾਨੂੰ ਸੂਟ ਮਿਲ ਰਹੇ ਆ, ਜਿਨ੍ਹਾਂ ਦਾ ਪ੍ਰਾਈਸ ਇਹਨਾਂ ਦਾ ਨਾਰਮਲੀ 700 ਰੁਪਏ ਸਿੰਗਲ ਸੂਟ ਦਾ ਹੁੰਦਾ ਹੈ। ਬਹੁਤ ਸੋਹਣੀ ਕਲੈਕਸ਼ਨ ਆ, ਚੈੱਕ ਕਰੀ ਚਲੋ, ਰੰਗ ਪ੍ਰਿੰਟ ਦੇਖੀ ਚਲੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਯੂਨੀਕ ਜਿਹੇ ਜਿਹੜੇ ਸੂਟ ਲੈ ਕੇ ਆਏ ਆ। ਠੀਕ ਹੈ ਜੀ, cotton ਦਾ ਫੈਬਰਿਕ ਰਹੇਗਾ ਇਹਨਾਂ ਦਾ। ਬਾਕੀ ਜੇ ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਨਸਟਿਚ ਵੀ ਸੂਟ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਦੋਨੋਂ ਤਰ੍ਹਾਂ ਫੈਸਿਲਿਟੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਉਹ ਵੀ ਕਰਾਓ, ਅਗਰ ਅਨਸਟਿਚ ਬਾਏ ਕਰਨਾ ਤਾਂ ਉਹ ਵੀ ਕਰ ਸਕਦੇ ਹੋ। ਠੀਕ ਹੈ ਜੀ, ਚੈੱਕ ਕਰੀ ਚਲੋ, ਰੰਗ ਬਹੁਤ ਸੋਹਣੇ, ਪ੍ਰਿੰਟ, ਕਾਫੀ ਕਲਰ ਕਲੈਕਸ਼ਨ ਇਹਦੇ ਵਿੱਚ ਹੈਗੀ ਆ। ਨੈਕਸਟ ਆ ਵਾਲੇ ਜੋਰਜੱਟ ਦੇ ਵਿੱਚ ਹੋਣਗੇ, ਆਰੀ ਵਰਕ ਦਾ ਸ਼ਰਟ ਤੇ ਕੰਮ ਕੀਤਾ ਹੋਇਆ, ਨਾਲ ਦੁਪੱਟਾ ਖੁੱਲ੍ਹਾ ਡੁੱਲਾ 2.5 ਮੀਟਰ ਦਾ ਰਹੇਗਾ, ਨਾਲ ਬਾਟਮ ਕੰਟਰਾਸਟ ਪਲੇਨ 'ਚ ਰਹੇਗੀ ਜੀ। ਬਹੁਤ ਸੋਹਣੇ ਵੀ ਕਲਰ ਕਲੈਕਸ਼ਨ ਆ, ਲਾਈਟ ਜਿਹੇ ਸ਼ੇਡ ਆ, ਜਿੱਦਾਂ ਹੁਣ ਸਮਰ ਚੱਲ ਰਹੀ ਹੈ ਉਸ ਅਕੋਰਡਿੰਗ। ਨੈਕਸਟ ਆ ਵਾਲੇ cotton ਦੇ ਸੂਟ ਹੋਣਗੇ। ਸਿੰਗਲ ਸੂਟ ਅਗਰ ਤੁਸੀਂ ਲੈਣੇ ਆ, 500 ਦਾ ਤੁਹਾਨੂੰ ਮਿਲੇਗਾ। ਅਗਰ ਦੋ ਸੂਟ ਲਓਗੇ ਤਾਂ 850 ਰੁਪਏ ਵਿੱਚ ਮਿਲ ਜਾਣਗੇ। ਠੀਕ ਹੈ ਜੀ, ਸ਼ਿਪਿੰਗ ਫ੍ਰੀ ਰਹੇਗੀ, ਬਹੁਤ ਹੀ ਡਿਸਕਾਊਂਟ ਤੇ ਆ। ਠੀਕ ਹੈ ਜੀ, ਇਹ ਵੀ ਸੂਟ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਕੋਈ ਵੀ ਤੇ ਆਰਡਰ ਬੁੱਕ ਕਰਵਾਓ। ਨੈਕਸਟ ਆ ਪਿਓਰ ਕੈਮਰਿਕ cotton ਦੇ ਸੂਟ ਆ ਗਏ। ਠੀਕ ਹੈ ਜੀ, ਬਹੁਤ ਸੋਹਣੇ, ਇਹਨਾਂ ਵਿੱਚ ਵੀ ਬਾਂਦਨੀ ਦਾ ਕੰਮ ਕੀਤਾ ਹੋਇਆ ਤੇ ਕੈਮਰਿਕ cotton 'ਚ ਆ। ਨੈਕਸਟ ਆ ਪਿਓਰ cotton ਦੇ ਨਾਲ ਮਸਲੀਨ ਦੀ ਚੁੰਨੀ। ਨੈਕਸਟ ਆ ਵਾਲੇ ਵੀ ਪਿਓਰ ਕੈਮਰਿਕ cotton ਦੇ ਵਿੱਚ ਆ, ਬਾਟਮ ਨਾਲ ਚਿਕਨ ਦੀ ਰਹੇਗੀ। ਠੀਕ ਹੈ, ਚਿਕਨ ਦਾ ਕੰਮ ਕੀਤਾ ਹੋਇਆ, ਬਹੁਤ ਹੀ ਟ੍ਰੈਂਡ ਚੱਲਦਾ ਹੁਣ ਇਸ ਬਾਟਮ ਦਾ, ਬਹੁਤ ਹੀ ਟ੍ਰੈਂਡਿੰਗ 'ਚ ਸੂਟ ਚੱਲਦੇ ਪਏ ਆ। ਨਾਲ ਸ਼ਰਟ ਪ੍ਰਿੰਟ 'ਚ ਰਹੇਗੀ।
ਨੈਕਸਟ ਆਹ ਵਾਲੇ ਵੀ ਟਾਈ ਐਂਡ ਡਾਈ ਦੇ ਸੂਟ ਰਹਿਣਗੇ, ਪਿਓਰ ਕੈਮਰਿਕ ਕਾਟਨ ਦਾ ਹੀ ਫੈਬਰਿਕ ਰਹੇਗਾ। ਠੀਕ ਹੈ ਜੀ, ਹੁਣ ਟਾਈ ਐਂਡ ਡਾਈ ਦਾ ਵੀ ਬਹੁਤ ਵਧੀਆ ਸੂਟ ਹੈ। ਟਾਈ ਐਂਡ ਡਾਈ 'ਚ ਸ਼ਰਟ ਹੋਏਗੀ, ਨਾਲ ਬਾਟਮ ਨਾਲ ਇਹਨਾਂ ਦੀ ਪਲੇਨ ਰਹੇਗੀ। ਨੈਕਸਟ ਬਹੁਤ ਸੋਹਣੇ ਪਿਓਰ ਕੈਮਰਿਕ ਕਾਟਨ ਦੇ ਵਿੱਚ ਸੂਟ ਆ ਗਏ, ਨਾਲ ਕੋਟਾ ਡੋਰੀਆਂ ਦਾ ਦੁਪੱਟਾ ਆ ਗਿਆ ਜੀ। ਬਹੁਤ ਵਧੀਆ ਦੁਪੱਟੇ ਦੇ ਫੋਰ ਸਾਈਡ ਜਿਹੜਾ ਪੈਚ ਵਰਕ ਦਾ ਕੰਮ ਕੀਤਾ ਹੋਇਆ ਹੈ, ਬਹੁਤ ਸੋਹਣੇ ਬਣੇ ਹੋਏ ਆ। ਨੈਕਸਟ ਆ ਵਾਲੇ ਪਿਓਰ ਕਾਟਨ 'ਚ ਸੂਟ ਹੋਣਗੇ। ਨੈਕਸਟ ਆ ਵਾਲੇ ਸੌਫਟ ਕਾਟਨ ਹੋਏਗੀ ਸ਼ਰਟ ਦੀ, ਨਾਲ ਪਿਓਰ ਕਾਟਨ ਦੀ ਬਾਟਮ ਰਹੇਗੀ। ਬਹੁਤ ਵਧੀਆ ਇਹ ਵੀ ਸੂਟ ਹੈ ਜੀ। ਨੈਕਸਟ ਆ ਚਿਕਨ ਦੇ ਵਿੱਚ ਹੋਣਗੇ, ਬਹੁਤ ਵਧੀਆ। ਠੀਕ ਹੈ, ਸ਼ਰਟ ਨਾਲ ਕਾਟਨ ਦੀ ਰਹੇਗੀ, ਬਾਟਮ ਚਿਕਨ ਦੇ ਵਿੱਚ ਹੋਏਗੀ। ਦੁਪੱਟਾ ਬਹੁਤ ਸੋਹਣਾ ਕੋਟਾ ਡੋਰੀਆ ਦਾ ਹੈ। ਇਹਦੇ ਵਿੱਚ ਕਲਰ ਰੈੱਡ ਰਹੇਗਾ, ਪ੍ਰਿੰਟ ਸਭ ਦੇ ਅਲੱਗ-ਅਲੱਗ ਹੈ ਜੀ। ਰੈੱਡ ਐਂਡ ਬਲੂ ਤੇ ਬਲੈਕ ਤਿੰਨ ਕਲਰ ਹੈ ਇਹਦੇ ਵਿੱਚ, ਪ੍ਰਿੰਟ ਵੱਖੋ ਵੱਖਰੇ ਹੋਣਗੇ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦੇ ਵਿੱਚ, ਜਿਹਨਾਂ ਨੂੰ ਬਾਟਮ ਤੇ ਵੀ ਵਰਕ ਹੋਏਗਾ। ਠੀਕ ਹੈ ਜੀ, ਚੁੰਨੀ ਤੇ ਬਹੁਤ ਸੋਹਣੀ ਜਿਹੜੀ ਲੈਸ਼ ਲੱਗੀ ਹੋਏਗੀ, ਬਹੁਤ ਸੋਹਣੇ ਸੋਹਣੇ। ਨੈਕਸਟ ਆ ਮਸਲੀਨ ਕਾਟਨ ਦੇ ਵਿੱਚ ਆ ਗਏ, ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਤੇ ਵੀ। ਅਗਰ ਤੁਹਾਨੂੰ ਕੋਈ ਵੀ ਇਹਨਾਂ ਵਿੱਚ ਡਿਜ਼ਾਈਨ ਪਸੰਦ ਆਉਂਦਾ ਹੈ ਤਾਂ ਤੁਸੀਂ ਵਰਕ ਆਪਣੇ ਕੋਲੋਂ ਕਿਸੇ ਵੀ ਫੈਬਰਿਕ ਜਾਂ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਆ। ਕੋਈ ਮਸ਼ੀਨ ਵਰਕ ਕਰਾਉਣਾ, ਹੈਂਡ ਵਰਕ ਕਰਾਉਣਾ, ਤੁਸੀਂ ਕੋਈ ਵੀ ਵਰਕ ਸਿਲੈਕਟ ਕਰਕੇ ਤੁਸੀਂ ਸਾਨੂੰ ਫੋਟੋ ਪਾ ਕੇ ਕੋਈ ਕਿਸੇ ਤਰ੍ਹਾਂ ਦਾ ਵੀ ਸੂਟ ਜਿਹੜਾ ਰੈਡੀ ਹੈ ਆਪਣੇ ਕੋਲੋਂ ਕਰਵਾ ਸਕਦੇ ਹੋ। ਨੈਕਸਟ ਆ ਵਾਲੇ ਬਹੁਤ ਸੋਹਣੇ ਆ ਜੀ, ਕਾਟਨ ਦੇ ਵਿੱਚ ਹੀ ਆ ਗਏ, ਲੈਸ਼ਿਸ ਵਾਲੇ ਆ ਗਏ। ਠੀਕ ਹੈ ਜੀ, ਬਹੁਤ ਸੋਹਣਾ ਔਰਗੈਂਜ਼ਾ ਦੀ ਲੈਸ਼ ਲੱਗੀ ਹੋਏਗੀ ਤੇ ਬਹੁਤ ਵਧੀਆ ਰੈਡੀ ਕੀਤੇ ਹੁੰਦੇ ਆ ਇਹ ਸੂਟ। ਨੈਕਸਟ ਆ ਵਾਲੇ ਬਹੁਤ ਸੋਹਣੇ ਇਹ ਵੀ ਸੂਟ ਹੈ ਜੀ, ਗਲੇ ਨੈਕ ਤੇ ਵਰਕ ਕੀਤਾ, ਬਾਜੂ ਬਾਟਮ ਸਭ ਤੇ ਕੀਤਾ ਹੋਇਆ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ, ਸੋਬਰ ਜਿਹਾ ਇਹਦੇ ਤੇ ਕੰਮ ਕੀਤਾ ਹੋਇਆ, ਸਰਦਾਰੀ ਸੂਟ ਹੋਣਗੇ, ਬਹੁਤ ਸੋਹਣੇ ਸੋਬਰ ਸਰਦਾਰੀ ਜਿਹੇ ਰੰਗ ਹੈ ਇਹ। ਨੈਕਸਟ ਆ ਵਾਲੇ ਬਾਟਮ ਵਰਕ ਵਾਲੇ ਵੀ ਕਾਫੀ ਸੂਟ ਇਹ ਟ੍ਰੈਂਡਿੰਗ ਚੱਲਦੇ, ਬਹੁਤ ਸੇਲ ਹੁੰਦੇ ਵੀ ਸੂਟ। ਰਿਓਨ ਕਾਟਨ ਦੀ ਸ਼ਰਟ ਰਹੇਗੀ, ਨਾਲ ਕੋਟਾ ਡੋਰੀਆ ਤੇ ਦੁਪੱਟਾ ਰਹੇਗਾ, ਬਾਟਮ ਕਾਟਨ 'ਚ ਰਹੇਗੀ, ਚਿਕਨ ਦਾ ਕੰਮ ਕੀਤਾ ਹੋਇਆ ਤੇ ਵਰਕ ਵੀ ਕੀਤਾ ਹੋਇਆ ਜੀ ਬਾਟਮ ਤੇ। ਬਹੁਤ ਸੋਹਣੇ ਜਿਹੜੇ ਇਹ ਰੈਡੀ ਕੀਤੇ ਹੋਏ ਆ। ਨੈਕਸਟ ਆ ਵਾਲੇ ਐਕਸਪੋਰਟ ਕਾਟਨ ਦੇ ਵਿੱਚ ਹੋਣਗੇ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ ਇਹਨਾਂ ਦੇ। ਕਾਟਨ ਦੇ ਵਿੱਚ 5 ਮੀਟਰ ਦੀ ਕੱਟ ਰਹੇਗੀ ਆਲ ਓਵਰ, ਨਾਲ ਦੁਪੱਟਾ ਜਿਹੜਾ ਸ਼ਿਫੋਨ ਦਾ ਰਹੇਗਾ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਇਹਨਾਂ ਵਿੱਚ ਜਿਹੜੇ ਵੀ ਤੁਹਾਨੂੰ ਸੂਟ ਪਸੰਦ ਆਉਂਦੇ, ਬਾਕੀ ਜੀ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਜਿਨ੍ਹਾਂ ਭੈਣਾਂ ਨੇ ਹਜੇ ਸਬਸਕ੍ਰਾਈਬ ਚੈਨਲ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।